ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਹਾਈ ਕੋਰਟ ਨੇ ਬਹੁਤ ਸਖਤੀ ਕਰ ਦਿੱਤੀ ਹੈ ਔਰ ਦੂਜੇ ਪਾਸੇ ਰਾਹਤ ਨਾ ਮਿਲਣ ਦਾ ਜਿਹੜਾ ਵਕੀਲ ਵੱਲੋਂ ਖੁਲਾਸਾ, ਬਹੁਤ ਵੱਡੀ ਖਬਰ ਜਿਹੜੀ ਤੁਸੀਂ ਅੱਜ ਦੇਖਣ ਜਾ ਰਹੇ ਹੋ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਕੱਲ ਵੀ ਯਾਨੀ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਸੀ, ਫਿਲਹਾਲ ਉਹ ਅਰੈਸਟ ਤੋਂ ਬਾਹਰ ਨੇ। ਔਰ ਦੂਜੇ ਪਾਸੇ ਖਬਰ ਇਹ ਵੀ ਆ ਰਹੀ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੁਝ ਵੱਡਾ ਕਰਨ ਜਾ ਰਹੇ ਨੇ, ਯਾਨੀ ਦੋ ਵਜੇ ਤੱਕ ਯਾਨੀ ਕੁਝ ਵੱਡਾ ਹੋ ਸਕਦਾ। ਤੁਹਾਡੇ ਸਾਹਮਣੇ ਮੈਂ ਇੱਕ ਐਸੀ ਅਪਡੇਟ ਧਰਨ ਜਾ ਰਿਹਾ ਜਿਹਦੇ ਨਾਲ Bikram Singh Majithia ਦੇ ਚਾਹਣ ਵਾਲਿਆਂ ਨੂੰ ਠੇਸ ਲੱਗ ਸਕਦੀ ਹੈ, ਕਿਉਂਕਿ Bikram Singh Majithia ਨੂੰ ਹਾਈ ਕੋਰਟ ਦੇ ਵਿੱਚੋਂ ਰਾਹਤ ਨਹੀਂ ਮਿਲੀ। ਉਹਨਾਂ ਦੇ ਵਕੀਲਾਂ ਦਾ ਵੀ ਬਹੁਤ ਜ਼ਿਆਦਾ ਜ਼ੋਰ ਲੱਗਿਆ ਹੋਇਆ ਕਿ Bikram Singh Majithia ਨੂੰ ਬਾ ਇੱਜ਼ਤ ਬਰੀ ਕਰਵਾ ਕੇ ਯਾਨੀ ਘਰ ਨੂੰ ਵਾਪਸੀ ਕਰਵਾ ਦਈਏ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਨੇ ਜਿਹੜਾ ਕਿ ਸ਼ਿਕੰਜਾ ਕਰ ਦਿੱਤਾ ਪੂਰੇ ਬਾਦਲ ਪਰਿਵਾਰ ਦੇ ਉੱਤੇ। ਯਾਨੀ ਕੱਲ ਵੇਖਿਆ ਤੁਸੀਂ ਬਾਦਲ ਨੂੰ ਯਾਨੀ ਅਰੈਸਟ ਕਰ ਲਿਆ ਗਿਆ ਸੀ ਔਰ ਉਸ ਤੋਂ ਪਹਿਲਾਂ ਮਜੀਠੀਆ ਦੀ ਘਰਵਾਲੀ ਨੂੰ ਵੀ ਦਫ਼ਤਰ ਦੇ ਸਾਹਮਣੇ ਘੇਰਿਆ ਗਿਆ। ਔਰ ਹੁਣ ਜਿਹੜੀ ਸਰਕਾਰ ਵੱਲੋਂ ਖਬਰ ਆ ਰਹੀ ਹੈ ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਔਰ ਇੱਕ ਇਹਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਹੈ ਜਿਹੜੀ ਕਿ ਗਿਆਨੀ ਬੂਟਾ ਸਿੰਘ ਨੂੰ ਲੈ ਕੇ ਹੈ। ਗਿਆਨੀ ਬੂਟਾ ਸਿੰਘ ਦੀ ਚੇਤਾਵਨੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਮਾੜਾ ਬੋਲਦੇ ਸੀ, ਉਹਨਾਂ ਲੋਕਾਂ ਦੇ ਸਾਹਮਣੇ ਇੱਕ ਖਬਰ ਧਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਔਰ ਪਹਿਲੀ ਖਬਰ ਮਜੀਠੀਆ ਨੂੰ ਲੈ ਕੇ ਹੈ ਜਿਹੜੀ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਇੱਕ ਵੀਡੀਓ ਦੇ ਜ਼ਰੀਏ। ਉਸ ਤੋਂ ਬਾਅਦ ਗਿਆਨੀ ਬੂਟਾ ਸਿੰਘ ਦਾ ਜਿਹੜਾ ਕਿ ਬਹੁਤ ਵੱਡੀ ਅਪਡੇਟ ਹੈ, ਬੜੇ ਹੀ ਕੜੇ ਸ਼ਬਦ ਨੇ ਜਿਹੜੇ ਉਹਦੇ ਵਿੱਚ ਉਹਨਾਂ ਲੋਕਾਂ ਨੂੰ ਚੇਤਾਵਨੀ ਹੈ ਜਿਹੜੇ ਲੋਕ ਮਾੜਾ ਕਹਿੰਦੇ ਨੇ, ਕਿਉਂਕਿ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਕਿ ਹਰ ਕਿਸੇ ਇਨਸਾਨ ਦੇ ਸਮਝ ਚੋਂ ਬਾਹਰ ਹੋ ਜਾਂਦੀਆਂ ਨੇ। ਇੱਕ ਪਾਸੇ ਗਿਆਨੀ ਬੂਟਾ ਸਿੰਘ ਸੱਚ ਕਹਿ ਰਹੇ ਨੇ ਔਰ ਦੂਜੇ ਪਾਸੇ ਕਈ ਲੋਕ ਵਿਰੁੱਧ ਵੀ ਜਾ ਰਹੇ ਨੇ। ਉਹਨਾਂ ਲੋਕਾਂ ਲਈ ਕਿਹੜੀ ਚੇਤਾਵਨੀ ਉਹ ਵੀ ਮੈਂ ਤੁਹਾਡੇ ਸਾਹਮਣੇ ਸਾਂਝੀ ਕਰੂੰਗਾ। ਔਰ ਪਹਿਲੀ ਖਬਰ Bikram Singh Majithia ਨੂੰ ਲੈ ਕੇ ਹੈ, ਜਿਹਦੇ ਉੱਤੇ ਬਹੁਤ ਵੱਡਾ ਸ਼ਿਕੰਜਾ ਯਾਨੀ ਹਾਈ ਕੋਰਟ ਦਾ ਹਲੇ ਤੱਕ ਬਣਿਆ ਹੋਇਆ, ਰਾਹਤ ਨਹੀਂ ਮਿਲੀ। ਉਹਨਾਂ ਦੇ ਵਕੀਲ ਦਾ ਵੀ ਕਹਿਣਾ ਵੀ ਹਲੇ ਰਾਹਤ ਨਹੀਂ ਮਿਲੀ। ਔਰ Bikram Singh Majithia ਨੂੰ ਲੈ ਕੇ ਅੱਗੇ ਕੀ ਹੋਣਾ, ਆਹ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਗਿਆਨੀ ਬੂਟਾ ਸਿੰਘ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਵੱਡੀ ਖਬਰ ਦਾ ਜ਼ਿਕਰ ਕਰ ਰਹੇ Bikram Singh Majithia ਨਾਲ ਜੁੜੀ ਵੱਡੀ ਖਬਰ ਹੈ। Bikram Singh Majithia ਨੂੰ ਫਿਲਹਾਲ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। ਕੋਰਟ ਨੇ ਕਿਹਾ ਹੈ ਕਿ ਫਰੈਸ਼ ਰਿਮਾਂਡ ਆਰਡਰ ਨਾ ਆਉਣ ਕਾਰਨ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਗਈ ਸੀ। ਇਸ ਸਭ ਦੇ ਚਲਦੇ ਸਰਕਾਰ ਨੇ ਕਿਹਾ ਹੈ ਕਿ ਅੱਜ ਦੋ ਵਜੇ ਤੱਕ ਮੋਹਾਲੀ ਕੋਰਟ ਦਾ ਆਰਡਰ ਆ ਜਾਵੇਗਾ ਤੇ ਇਸ ਪੂਰੇ ਮਾਮਲੇ ਦੀ ਜੋ ਸੁਣਵਾਈ ਹੈ ਉਹ ਕੱਲ ਫਿਰ ਤੋਂ ਹੋਏਗੀ। Bikram Singh Majithia ਨੇ ਪਟੀਸ਼ਨ ਲਾਈ ਸੀ ਹਾਈ ਕੋਰਟ 'ਚ, ਅੱਜ ਇਸ ਪਟੀਸ਼ਨ ਨੂੰ ਲੈ ਕੇ ਸੁਣਵਾਈ ਹੋਣੀ ਸੀ ਕਿਉਂਕਿ ਮਜੀਠੀਆ ਨੇ ਇਸ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ ਸੀ, ਜਿਸ ਸਭ ਦੇ ਚਲਦੇ ਚੁਣੌਤੀ ਦਿੱਤੀ ਗਈ ਸੀ। ਪਰ ਹੁਣ ਫਿਲਹਾਲ Bikram Singh Majithia ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਹੈ ਕਿਉਂਕਿ ਅੱਜ ਹੀ ਤਕਰੀਬਨ ਦੋ ਵਜੇ ਮੋਹਾਲੀ ਕੋਰਟ ਦਾ ਆਰਡਰ ਆਏਗਾ ਤੇ ਆਰਡਰ ਆਰਡਰ ਆਉਣ ਤੋਂ ਬਾਅਦ ਕੱਲ ਇਸ ਪੂਰੇ ਮਾਮਲੇ ਤੇ ਹਾਈ ਕੋਰਟ ਦੇ ਵੱਲੋਂ ਮੁੜ ਤੋਂ ਜੋ ਹੈ ਸੁਣਵਾਈ ਕੀਤੀ ਜਾਏਗੀ, ਕਿਉਂਕਿ ਪੱਚੀ ਤਰੀਕ ਨੂੰ Bikram Singh Majithia ਦੀ ਗ੍ਰਿਫਤਾਰੀ ਹੋਈ ਸੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੋਂ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਇਹ ਗ੍ਰਿਫਤਾਰ ਕੀਤਾ ਗਿਆ ਸੀ।
ਯਾਨੀ Bikram Singh Majithia ਨੂੰ ਹਾਈ ਕੋਰਟ ਦੇ ਵਿੱਚੋਂ ਤਾਂ ਰਾਹਤ ਨਹੀਂ ਮਿਲੀ, ਪਰ ਦੋ ਵਜੇ ਤੱਕ ਹਾਈ ਕੋਰਟ ਦੇ ਆਰਡਰ ਫਿਰ ਤੋਂ ਆਉਣ ਜਾ ਰਹੇ ਨੇ, ਜਿਨ੍ਹਾਂ ਦੇ ਉੱਤੇ ਕੱਲ ਨੂੰ ਸੁਣਵਾਈ ਹੋਣ ਜਾ ਰਹੀ ਹੈ ਹਾਈ ਕੋਰਟ ਦੇ ਅੰਦਰ Bikram Singh Majithia ਦੇ ਉੱਤੇ। ਗੱਲ ਇਹ ਵੀ ਆ ਰਹੀ ਹੈ ਕਿ ਭਾਈ Bikram Singh Majithia ਨੂੰ ਅੰਦਰ ਵੀ ਧੱਕ ਸਕਦੀ ਹੈ ਸਰਕਾਰ, ਕਿਉਂਕਿ ਗ੍ਰਿਫਤਾਰੀ ਨੂੰ ਲੈ ਕੇ ਕੁਝ ਬਾਧਾ ਪਹੁੰਚਾਈ ਸੀ Bikram Singh Majithia ਨੇ, ਯਾਨੀ ਆਪਣੇ ਸਮਰਥਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ। ਵਿਜੀਲੈਂਸ ਦੇ ਜਿਹੜੇ ਅਫਸਰ ਗਏ ਸੀ ਉਹਨਾਂ ਨੂੰ ਵੀ ਤਾੜ-ਫਾੜ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ, ਜਿਨ੍ਹਾਂ ਦੇ ਸਾਹਮਣੇ ਐਂ ਕਰਕੇ ਮੁੱਛਾਂ ਤਾ ਦਿੰਦਾ ਸੀ Bikram Singh Majithia, ਐਸ ਕਰਕੇ Bikram Singh Majithia ਦੇ ਉੱਤੇ ਸਖਤਾਈ ਹੋ ਗਈ ਹੈ, ਯਾਨੀ ਉਹਨਾਂ ਦੀ ਰਾਹਤ ਵੀ ਨਾਮਨਜ਼ੂਰ ਹੋ ਗਈ ਹੈ, ਉਹਨਾਂ ਨੂੰ ਰਾਹਤ ਨਹੀਂ ਮਿਲੀ। ਪਰ ਆਉਣ ਵਾਲੇ ਦੋ ਵਜੇ ਤੱਕ, ਯਾਨੀ ਅੱਜ ਦੀ ਡੇਟ ਦੇ ਵਿੱਚ ਜਿਹੜੇ ਦੋ ਵਜਣਗੇ ਉਦੋਂ ਤੱਕ ਇਹਨਾਂ ਦੇ ਆਰਡਰ ਆਉਣੇ ਹਾਈ ਕੋਰਟ ਦੇ। ਉਸ ਤੋਂ ਬਾਅਦ ਹਾਈ ਕੋਰਟ ਦੇ ਆਰਡਰਾਂ ਦੇ ਵਿੱਚ ਕੀ ਡਰਾ ਦੇਣ ਵਾਲਾ ਖੁਲਾਸਾ ਬਾਦਲ ਪਰਿਵਾਰ ਲਈ ਆਉਂਦਾ, ਇਹਦਾ ਦੇਖਣ ਵਾਲੀ ਗੱਲ ਦੋ ਵਜੇ ਤੱਕ ਦੀ ਹੈ। ਔਰ ਹੁਣ ਗਿਆਨੀ ਬੂਟਾ ਸਿੰਘ ਤੇ ਆ ਜਾਓ। ਗਿਆਨੀ ਬੂਟਾ ਸਿੰਘ ਕਈ ਵਾਰ ਤੁਸੀਂ ਵੇਖਿਆ ਵੀ ਜਿਵੇਂ ਆਪਣੀ ਗੱਲ ਨੂੰ ਬੜੇ ਹੀ ਯਾਨੀ ਇੱਕ ਅਲੱਗ ਤਰੀਕੇ ਦੇ ਨਾਲ ਰੱਖਦੇ ਨੇ, ਔਰ ਦੂਜੇ ਪਾਸੇ ਕਈ ਯੂਟਿਊਬਰ ਪੰਜਾਬ ਦੇ ਅੰਦਰ ਜਾਂ ਕਈ ਹੋਰ ਵੀ ਸਾਡੇ ਪੰਜਾਬ ਦੇ ਵਿੱਚੋਂ ਕਈ ਹੋ ਸਕਦੇ ਨੇ ਵੀ ਲੋਕ ਜਿਹੜੇ ਕਿ ਵਿਰੁੱਧ ਜਾਂਦੇ ਨੇ, ਇਹਨਾਂ ਗੱਲਾਂ ਦੇ ਵਿਰੁੱਧ ਜਾਂਦੇ ਨੇ ਜਿਹੜੀਆਂ ਕਿ ਗਿਆਨੀ ਬੂਟਾ ਸਿੰਘ ਕਹਿੰਦਾ। ਦਰਅਸਲ ਦੇ ਵਿੱਚ ਦੇਖੋ ਗੱਲ ਇਹ ਹੈ ਵੀ ਕੋਈ ਬੰਦਾ ਕਿਸੇ ਨੂੰ ਚਾਹੁੰਦਾ, ਕੋਈ ਕਿਸੇ ਨੂੰ ਚਾਹੁੰਦਾ। ਜਿਹੜੀਆਂ ਤੱਥਾਂ ਦੇ ਆਧਾਰ ਦੇ ਉੱਤੇ ਗਿਆਨੀ ਬੂਟਾ ਸਿੰਘ ਬੰਨਿਓ ਗੱਲਾਂ ਕਹੀਆਂ ਜਾਂਦੀਆਂ ਨੇ, ਦਰਅਸਲ ਦੇ ਵਿੱਚ ਉਹ ਸੱਚ ਨੇ, ਕਿਉਂਕਿ ਡਿਬਰੂਗੜ੍ਹ ਦੇ ਵਿੱਚ ਮੰਨ ਲਓ ਅੰਮ੍ਰਿਤਪਾਲ ਸਿੰਘ ਬੈਠਾ ਹੈ, ਤਾਂ ਜੇਕਰ ਹੁਣ ਗਿਆਨੀ ਬੂਟਾ ਸਿੰਘ ਦੀ ਵੀਡੀਓ ਉਸ ਤੇ ਪੈਂਦੀ ਹੈ ਤਾਂ ਗੱਲ ਇਹ ਵੀ ਆਉਂਦੀ ਹੈ ਵੀ ਜਿਹੜਾ ਪਿਛਲਾ ਬੈਕਗ੍ਰਾਉਂਡ ਹੈ ਅੰਮ੍ਰਿਤਪਾਲ ਸਿੰਘ ਦਾ, ਜਿਹੜਾ ਡਿਬਰੂਗੜ੍ਹ ਦੇ ਵਿੱਚ ਬੰਦ ਹੈ। ਹੁਣ ਤੁਸੀਂ ਇਹ ਵੇਖੋ ਵੀ ਖੁਦ ਅੰਮ੍ਰਿਤਪਾਲ ਸਿੰਘ ਨੇ ਮੰਨਿਆ ਕਿ ਭਾਈ ਮੇਰੀ ਕੁੜੀਆਂ ਨਾਲ ਚੈਟ ਹੁੰਦੀ ਸੀ ਜਾਂ ਐਰਾ ਵਗੈਰਾ, ਯਾਨੀ ਕਈ ਵਾਰ ਉਹਨਾਂ ਦੀਆਂ ਖੁਦ ਦੇ ਮੂੰਹ ਦੇ ਵਿੱਚੋਂ ਇਹ ਗੱਲਾਂ ਸਾਂਝੀਆਂ ਹੋਈਆਂ। ਔਰ ਗਿਆਨੀ ਬੂਟਾ ਸਿੰਘ ਨੇ ਕਈ ਵਾਰ ਉਹਨਾਂ ਤੇ ਵੀਡੀਓ ਵੀ ਪਾਈਆਂ ਕਿ ਭਾਈ ਇਹ ਬੰਦੇ ਆ ਜਿਹੜੇ ਇਹ ਗਲਤ ਨੇ, ਪਰ ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਕਿਹਾ ਕਿ ਇਹ ਗਲਤ ਹੈ। ਪਰ ਦਰਅਸਲ ਦੇ ਵਿੱਚ ਕਿਸੇ ਦੀ ਕਹਾਣੀ ਬੈਕਗ੍ਰਾਉਂਡ ਕੋਈ ਨਹੀਂ ਜਾਣਦਾ, ਕੁਝ ਵੀ ਹੋ ਸਕਦਾ। ਯਾਨੀ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਜਿਹੜਾ ਕੁਝ ਦਿਖਾਵਾ ਹੁੰਦਾ ਉਹਦੇ ਪਿੱਛੇ ਵੀ ਕੁਝ ਹੋ ਸਕਦਾ। ਇਹ ਕੋਈ ਦੋ ਰਾਏ ਨਹੀਂ ਹੈਗੀਆਂ, ਕਿਉਂਕਿ ਇੱਕ ਗੱਲ ਦੇ ਦੋ ਪਹਿਲੂ ਜ਼ਰੂਰ ਹੁੰਦੇ ਨੇ। ਅੰਮ੍ਰਿਤਪਾਲ ਸਿੰਘ ਨੇ ਵੀ ਮੰਨਿਆ ਸੀ ਕਿ ਭਾਈ ਮੈਂ ਯਾਨੀ ਕੁੜੀਆਂ ਦੇ ਨਾਲ ਪਹਿਲਾਂ ਜੋ ਵੀ ਕਰਦਾ ਸੀ, ਯਾਨੀ ਮੈਂ ਸਿੱਧੇ ਤੌਰ ਤੇ ਕਹਿਣਾ ਚਾਹੁੰਦਾ ਕਿ ਜਿਹੜਾ ਬੰਦਾ ਕੋਈ ਸੰਤ ਟਾਈਪ ਤੇ ਹੋਵੇ ਜਾਂ ਕੋਈ ਸਿੱਖ ਪ੍ਰਚਾਰਕ ਦੇ ਟਾਈਪ ਤੇ ਹੋਵੇ, ਉਹਦਾ ਕਰੈਕਟਰ ਪਿਛਲਾ ਬੈਕਗ੍ਰਾਉਂਡ ਸਹੀ ਹੋਣਾ ਚਾਹੀਦਾ। ਐਸ ਕਰਕੇ ਪੰਜਾਬ ਦੀ ਜਨਤਾ ਉਹਨੂੰ ਐਕਸੈਪਟ ਕਰਦੀ ਹੈ।
ਔਰ ਦੂਜੇ ਪਾਸੇ ਹੁਣ ਕਈ ਯੂਟਿਊਬਰ ਪੰਜਾਬ ਦੇ ਵਿੱਚੋਂ ਗਿਆਨੀ ਬੂਟਾ ਸਿੰਘ ਦੀ ਗੱਲ ਨੂੰ ਗਲਤ ਠਹਿਰਾਉਂਦੇ ਹੋਇਆਂ ਖੁਦ ਹੀ ਫਸ ਗਏ ਨੇ। ਕਿਵੇਂ ਫਸ ਗਏ ਨੇ? ਯਾਨੀ ਉਹਨਾਂ ਦੇ ਉੱਤੇ ਖਿਲਾਫ ਬੋਲਣ ਦੇ ਵਜ੍ਹਾ ਦੇ ਨਾਲ, ਕਿਉਂਕਿ ਜਿਹੜੀ ਗੱਲ ਉਹਨਾਂ ਨੇ ਧਰੀ ਹੈ, ਉਹਨਾਂ ਨੇ ਆਪਣੇ ਤੱਥਾਂ ਦੇ ਆਧਾਰ ਦੇ ਉੱਤੇ ਧਰੀ ਹੈ। ਸੋ ਜਿਹੜੇ ਕਈ ਵਾਰ ਯੂਟਿਊਬਰ ਸੋਚਦੇ ਨੇ ਕਿ ਇਹ ਗੱਲ ਫੇਕ ਹੈ ਜਾਂ ਫਿਰ ਭਾਈ ਉਹਨੂੰ ਬੁਰਾ ਭਲਾ ਬੋਲਦੇ ਨੇ, ਸੋ ਇਹ ਵੀ ਬੰਦ ਕਰ ਲੈਣਾ ਚਾਹੀਦਾ, ਕਿਉਂਕਿ ਨਿੱਜੀ ਬੈਰ ਵਿਰੋਧ ਆਪਣਾ ਕਿਸੇ ਦੇ ਨਾਲ ਨਹੀਂ ਹੁੰਦਾ। ਜਿਹੜੀ ਗੱਲ ਦਰਅਸਲ ਦੇ ਵਿੱਚ ਸੱਚ ਹੈ, ਉਹ ਚਾਹੇ ਆਪਣਾ ਪਿਓ ਹੀ ਖੜਾ ਹੋਵੇ ਸਾਹਮਣੇ, ਉਹਨੂੰ ਕਹਿਣੀ ਚਾਹੀਦੀ ਹੈ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਇਹ ਵੀਡੀਓ ਦੀ ਸਮਾਪਤੀ ਕਿਵੇਂ ਕਰੂੰਗਾ ਕਿ ਗਿਆਨੀ ਬੂਟਾ ਸਿੰਘ ਪੰਜਾਬ ਦੇ ਅੰਦਰ ਇੱਕ ਸਿਆਣੀ ਸੋਥੀ ਉਮਰ ਦੇ ਨੇ, ਜੇਕਰ ਉਹ ਗੱਲ ਕਰਦੇ ਨੇ ਕੋਈ ਤੱਥਾਂ ਦੇ ਆਧਾਰ ਤੇ ਕਰਦੇ ਨੇ, ਤਾਂ ਅੱਗੋਂ ਜੇਕਰ ਕੋਈ ਉਸ ਨੂੰ ਗਲਤ ਠਹਿਰਾਉਂਦਾ, ਉਹ ਖੁਦ ਵੀ ਗਲਤ ਹੋ ਸਕਦਾ, ਕਿਉਂਕਿ ਭਾਈ ਇੱਕ ਗੱਲ ਦੇ ਦੋ ਪਹਿਲੂ ਜ਼ਰੂਰ ਹੁੰਦੇ ਨੇ। ਜੇਕਰ ਮੰਨ ਲਓ ਅੰਮ੍ਰਿਤਪਾਲ ਸਿੰਘ ਹੈ, ਉਹਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ, ਕੋਈ ਵਜ੍ਹਾ ਦੇ ਨਾਲ ਕੀਤਾ, ਉਹਦਾ ਦੂਜਾ ਪਹਿਲੂ ਵੀ ਹੈ, ਯਾਨੀ ਸਰਕਾਰ ਕਹਿੰਦੀ ਹੈ ਕਿ ਭਾਈ ਉਹਦੇ ਨਾਲ ਵਾਇਲੈਂਸ ਹੁੰਦੀ ਹੈ, ਉਹਦੇ ਨਾਲ ਪੰਜਾਬ ਦਾ ਮਾਹੌਲ ਵਿਗੜਦਾ, ਐਸ ਕਰਕੇ ਇੱਕ ਦੂਜਾ ਪਹਿਲੂ ਜ਼ਰੂਰ ਹੁੰਦਾ ਦੂਜੀ ਗੱਲ ਦਾ। ਤਾਂ ਮੈਂ ਪੰਜਾਬ ਦੇ ਯੂਟਿਊਬਰਾਂ ਨੂੰ ਵੀ ਕਹਿਣਾ ਚਾਹੂੰਗਾ ਜਾਂ ਫਿਰ ਬਾਕੀ ਸਾਰੇ ਹੋਰ ਲੋਕ ਨੇ ਕਿ ਗਿਆਨੀ ਬੂਟਾ ਸਿੰਘ ਜਿਹੜੀ ਗੱਲ ਕਹਿੰਦੇ ਨੇ, ਦਰਅਸਲ ਦੇ ਵਿੱਚ ਉਸ ਗੱਲ ਦੇ ਵਿੱਚ ਤੱਥ ਤਾਂ ਜ਼ਰੂਰ ਨੇ, ਪਰ ਜਿਹੜੇ ਲੋਕ ਨਿਰਾਪੁਰਾ ਗਲਤ ਠਹਿਰਾਉਂਦੇ ਨੇ ਉਹ ਵੀ ਇਹਨਾਂ ਗੱਲਾਂ ਦੇ ਦੋਸ਼ੀ ਹੋ ਸਕਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।